canada ਦਾ ਪੰਜਾਬੀਆਂ ਨੂੰ ਇੱਕ ਹੋਰ ਵੱਡਾ ਝਟਕਾ। ਜੋ ਪੰਜਾਬੀ canada ਦੇ ਵਿੱਚ ਘਰ ਲੈਣਾ ਚਾਹੁੰਦੇ ਨੇ, ਉਹਨਾਂ ਦੇ ਸੁਪਨਿਆਂ ਤੇ ਇੱਕ ਗ੍ਰਹਿਣ ਲੱਗ ਚੁੱਕਾ ਹੈ। ਟਰੂਡੋ ਸਰਕਾਰ ਨੇ ਇੱਕ ਨਵਾਂ ਐਲਾਨ ਕੀਤਾ ਹੈ, ਤਾਂ ਇਸ ਐਲਾਨ ਨੇ ਇਸ ਦੇ ਰਸਤੇ ਦੇ ਵਿੱਚ ਅੜਚਨਾਂ ਖੜੀਆਂ ਕਰ ਦਿੱਤੀਆਂ ਨੇ। canada ਦਾ ਪੰਜਾਬੀਆਂ ਨੂੰ ਇੱਕ ਹੋਰ ਵੱਡਾ ਝਟਕਾ। ਜੋ ਪੰਜਾਬੀ canada ਦੇ ਵਿੱਚ ਘਰ ਲੈਣਾ ਚਾਹੁੰਦੇ ਨੇ, ਉਹਨਾਂ ਦੇ ਸੁਪਨਿਆਂ ਤੇ ਇੱਕ ਗ੍ਰਹਿਣ ਲੱਗ ਚੁੱਕਾ ਹੈ। ਤਾਂ ਦੱਸ ਦਈਏ ਕਿ canada ਦੇ ਵਿੱਚ ਘਰ ਲੈਣ ਦਾ ਸੁਪਨਾ ਦੇਖ ਰਹੇ ਵਿਦੇਸ਼ੀਆਂ ਦੇ ਲਈ ਹੁਣ ਇਹ ਸੌਖਾ ਨਹੀਂ ਹੋਏਗਾ, ਕਿਉਂਕਿ ਟਰੂਡੋ ਸਰਕਾਰ ਨੇ ਇੱਕ ਨਵਾਂ ਐਲਾਨ ਕੀਤਾ ਹੈ, ਤਾਂ ਇਸ ਐਲਾਨ ਨੇ ਇਸ ਦੇ ਰਸਤੇ ਦੇ ਵਿੱਚ ਅੜਚਨਾਂ ਖੜੀਆਂ ਕਰ ਦਿੱਤੀਆਂ ਨੇ। canada ਨੇ ਐਤਵਾਰ ਨੂੰ ਕੈਨੇਡਾਈ ਆਵਾਸ ਦੇ ਵਿਦੇਸ਼ੀ ਸਵਾਮਿਤਵ ਤੇ ਪ੍ਰਤੀਬੰਧ ਦੋ ਸਾਲ ਦੇ ਲਈ ਵਧਾ ਦਿੱਤਾ, ਯਾਨੀ ਕਿ canada ਦੇ ਵਿੱਚ ਘਰ ਲੈਣਾ ਹੁਣ ਸੌਖਾ ਨਹੀਂ ਹੈ। ਤਾਂ ਦੱਸ ਦਈਏ ਕਿ ਦੋ ਸਾਲਾਂ ਦੇ ਲਈ ਬੈਨ ਨੂੰ ਵਧਾ ਦਿੱਤਾ ਗਿਆ। ਸਰਕਾਰ ਦਾ ਕਹਿਣਾ ਹੈ ਕਿ ਇਸ ਦਾ ਉਦੇਸ਼ canada ਦੇ ਲੋਕਾਂ ਦੀਆਂ ਚਿੰਤਾਵਾਂ ਨੂੰ ਦੂਰ ਕਰਨਾ। ਇੱਥੇ ਦੇ ਨਾਗਰਿਕ ਲਗਾਤਾਰ ਵੱਧਦੀਆਂ ਕੀਮਤਾਂ ਦੇ ਚੱਲਦੇ ਘਰ ਬਣਾ ਪਾਉਣ ਦੇ ਵਿੱਚ ਸਕਸ਼ਮ ਨਹੀਂ ਹੈ। ਤਾਂ ਗੌਰਤਲਬ ਹੈ ਕਿ ਟਰੂਡੋ ਸਰਕਾਰ ਨੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਹੀ ਦੇਸ਼ ਦੇ ਵਿੱਚ ਵਿਦੇਸ਼ੀਆਂ ਦੇ ਪ੍ਰਾਪਰਟੀ ਖਰੀਦਣ ਤੇ ਬੈਨ ਲਗਾ ਦਿੱਤਾ ਸੀ। ਤਾਂ ਉਸ ਵੇਲੇ ਇਹ ਕਿਹਾ ਗਿਆ ਸੀ ਕਿ ਵਿਦੇਸ਼ੀਆਂ ਦੇ canada ਦੇ ਵਿੱਚ ਲਗਾਤਾਰ ਨਿਵੇਸ਼ ਦੇ ਨਾਲ ਕੀਮਤਾਂ ਅਸਮਾਨ ਛੂਹਣ ਲੱਗੀਆਂ ਨੇ, ਇਸ ਦੇ ਚੱਲਦੇ canada ਦੇ ਲੋਕ ਪ੍ਰਾਪਰਟੀ ਖਰੀਦ ਨਹੀਂ ਪਾ ਰਹੇ। ਤਾਂ ਹੁਣ ਦੋ ਸਾਲਾਂ ਦੀ ਇਸ ਬੈਨ ਨੂੰ ਹੋਰ ਵਧਾ ਦਿੱਤਾ ਗਿਆ। ਇੱਕ ਜਨਵਰੀ ਦੋ ਹਜ਼ਾਰ ਸਤਾਈ ਤੱਕ ਹੁਣ ਇਸ ਬੈਨ ਨੂੰ ਵਧਾ ਦਿੱਤਾ ਗਿਆ। ਤਾਂ canada ਦੇ ਵਿੱਚ ਘਰਾਂ ਦੀ ਸਮੱਸਿਆ ਲਗਾਤਾਰ ਵੱਧਦੀ ਜਾ ਰਹੀ ਹੈ। ਇਸ ਦੇ ਲਈ ਪ੍ਰਵਾਸੀਆਂ ਦੀ ਵੱਧਦੀ ਸੰਖਿਆ ਤੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਰਿਹਾ ਹੈ। ਇਸ ਦੇ ਚੱਲਦੇ ਘਰਾਂ ਦੀ ਮੰਗ ਦੇ ਵਿੱਚ ਇਜ਼ਾਫਾ ਹੋ ਗਿਆ, ਜਦਕਿ ਵੱਧਦੀ ਮਹਿੰਗਾਈ ਦੇ ਚੱਲਦੇ ਕੰਸਟਰਕਸ਼ਨ ਦਾ ਕੰਮ ਥੋੜਾ ਸਲੋ ਹੋ ਚੁੱਕਾ ਹੈ। ਤਾਂ ਕੈਨੇਡਾਈ ਉਪ ਪ੍ਰਧਾਨ ਮੰਤਰੀ ਕ੍ਰਿਸਟੀਆ ਫਰੀਲੈਂਡ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ canada ਦੇ ਲੋਕਾਂ ਦੇ ਲਈ ਸਸਤੇ ਘਰ ਉਪਲਬਧ ਕਰਾਉਣ ਦੇ ਲਈ ਸਾਰੀਆਂ ਕਵਾਇਦਾਂ ਕੀਤੀਆਂ ਜਾ ਰਹੀਆਂ ਨੇ। ਇਸ ਦੇ ਤਹਿਤ ਵਿਦੇਸ਼ੀਆਂ ਦੇ ਇੱਥੇ ਘਰ ਖਰੀਦਣ ਸੰਬੰਧੀ ਬੈਨ ਨੂੰ ਦੋ ਸਾਲ ਹੋਰ ਵਧਾਇਆ ਗਿਆ। ਪਹਿਲੇ ਇੱਕ ਜਨਵਰੀ ਦੋ ਹਜ਼ਾਰ ਪੱਚੀ ਨੂੰ ਇਹ ਬੈਨ ਖਤਮ ਹੋਣ ਵਾਲਾ ਸੀ, ਤਾਂ ਹੁਣ ਇਸ ਦੀ ਸੀਮਾ ਇੱਕ ਜਨਵਰੀ ਦੋ ਹਜ਼ਾਰ ਸਤਾਈ ਹੋਵੇਗੀ। canada ਦੀ ਸਰਕਾਰ ਦਾ ਇਹ ਵੀ ਕਹਿਣਾ ਹੈ ਕਿ ਵਿਦੇਸ਼ੀਆਂ ਦੇ ਵੱਧਦੇ ਦਖਲ ਦੇ ਚੱਲਦੇ canada ਦੇ ਸ਼ਹਿਰਾਂ ਅਤੇ ਕਸਬਿਆਂ ਦੇ ਵਿੱਚ ਘਰਾਂ ਦੀਆਂ ਕੀਮਤਾਂ ਕਾਫੀ ਵੱਧ ਗਈਆਂ ਨੇ। ਪਿਛਲੇ ਮਹੀਨੇ canada ਨੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਪਰਮਿਟ ਦੇਣ ਤੇ ਵੀ ਦੋ ਸਾਲ ਦੀ ਰੋਕ ਲਗਾਈ ਸੀ ਅਤੇ ਨਾਲ ਇਹ ਵੀ ਕਿਹਾ ਸੀ ਕਿ ਉਹ ਗ੍ਰੈਜੂਏਸ਼ਨ ਤੋਂ ਬਾਅਦ ਕੁਝ ਸਟੂਡੈਂਟਸ ਨੂੰ ਵਰਕ ਪਰਮਿਟ ਦੇਣਾ ਵੀ ਬੰਦ ਕਰੇਗਾ। ਅਸਲ ਦੇ ਵਿੱਚ canada ਦੇ ਵਿੱਚ ਤੇਜ਼ੀ ਦੇ ਨਾਲ ਵੱਧਦੀ ਹੋਈ ਜਨਸੰਖਿਆ ਨੇ ਸਵਾਸਥ ਤੇ ਸਿੱਖਿਆ ਤੇ ਕਾਫੀ ਦਬਾਅ ਬਣਾ ਦਿੱਤਾ ਹੈ। ਇਸ ਤੋਂ ਇਲਾਵਾ ਘਰਾਂ ਦੀਆਂ ਕੀਮਤਾਂ ਦੇ ਵਿੱਚ ਵੀ ਕਾਫੀ ਤੇਜ਼ੀ ਦੇ ਨਾਲ ਵਾਧਾ ਹੋਇਆ, ਤਾਂ ਇਹਨਾਂ ਮੁੱਦਿਆਂ ਨੇ ਲਿਬਰਲ justin Trudeau ਤੇ ਦਬਾਅ ਬਣਾ ਦਿੱਤਾ।
ਓਪੀਨੀਅਨ ਪੋਲਸ ਦੇ ਵਿੱਚ ਦਿਖਾਇਆ ਜਾ ਰਿਹਾ ਹੈ ਕਿ ਜੇਕਰ ਹੱਲੇ ਚੁਣਾਵ ਹੁੰਦੇ ਨੇ ਤਾਂ ਟਰੂਡੋ ਨੂੰ ਸੱਤਾ ਗਵਾਣੀ ਪੈ ਸਕਦੀ ਹੈ, ਜਿਸ ਨੂੰ ਲੈ ਕੇ ਹੁਣ canada ਸਰਕਾਰ ਦੇ ਵੱਲੋਂ ਵੱਡਾ ਐਲਾਨ ਕੀਤਾ ਗਿਆ, ਵੱਡਾ ਫੈਸਲਾ ਲਿਆ ਗਿਆ, ਯਾਨੀ ਕਿ ਜੋ ਬੈਨ ਦੋ ਹਜ਼ਾਰ ਤੇਈ ਦੇ ਵਿੱਚ ਲਗਾਇਆ ਗਿਆ ਸੀ ਵਿਦੇਸ਼ੀਆਂ ਦੇ canada ਦੇ ਵਿੱਚ ਘਰ ਖਰੀਦਣ ਤੇ ਕਿ ਇੱਕ ਜਨਵਰੀ ਦੋ ਹਜ਼ਾਰ ਪੱਚੀ ਨੂੰ ਇਹ ਬੈਨ ਖਤਮ ਹੋ ਜਾਏਗਾ, ਹੁਣ ਉਸ ਨੂੰ ਦੋ ਸਾਲ ਹੋਰ ਵਧਾ ਦਿੱਤਾ ਗਿਆ। ਹੁਣ ਇੱਕ ਜਨਵਰੀ ਦੋ ਹਜ਼ਾਰ ਸਤਾਈ ਤੱਕ canada ਦੇ ਵਿੱਚ ਇੰਟਰਨੈਸ਼ਨਲ ਭਾਵੇਂ ਸਟੂਡੈਂਟਸ ਹੋਣ, ਭਾਵੇਂ ਪ੍ਰਵਾਸੀ ਲੋਕ ਹੋਣ, ਉਹ ਘਰ ਨਹੀਂ ਖਰੀਦ ਸਕਦੇ।